ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗੁਰਪ੍ਰੀਤ ਕੌਰ ਫੇਰ ਲੈ ਕੇ ਆਈ ਹਾਂ ਅੱਜ ਤੁਹਾਡੇ ਲਈ ਨਵੀਂ ਵੀਡੀਓ। ਅੱਜ ਦਾ ਵਿਸ਼ਾ ਜੀ, ਅਸੀਂ ਦੁਖੀ ਕਿਉਂ ਹੋ ਜਾਂਦੇ ਹਾਂ? ਛੋਟੀਆਂ-ਛੋਟੀਆਂ ਗੱਲਾਂ ਤੇ, ਕਿਸੇ ਵੱਲ ਵੇਖ ਕੇ, ਕਿਸੇ ਦੀ ਗੱਲ ਸੁਣ ਕੇ ਮਨ 'ਚ ਉਦਾਸੀ ਆ ਜਾਂਦੀ ਆ, ਤੇ ਕਿਉਂ ਆ ਜਾਂਦੀ ਆ? ਅੱਜ ਛੋਟੀ ਜਿਹੀ ਸਟੋਰੀ ਲੈ ਕੇ ਆਏ ਹਾਂ, ਜ਼ਰੂਰ ਸੁਣਿਓ, ਕਮੈਂਟ ਜ਼ਰੂਰ ਕਰਿਓ ਤੇ ਸ਼ੇਅਰ ਵੀ ਜ਼ਰੂਰ ਕਰਿਓ ਤੇ ਪੇਜ ਨੂੰ ਫੋਲੋ ਕਰ ਲਿਓ। ਇੱਕ ਵਾਰ ਇੱਕ ਕਾਂ ਸੀ, ਉੱਡਦਾ ਫਿਰਦਾ ਤੇ ਉਸ ਦੀ ਨਿਗਾਹ ਇੱਕ ਬੱਤਖ 'ਤੇ ਪੈ ਗਈ, ਜੋ ਬਹੁਤ ਹੀ ਸੋਹਣੀ ਸੀ। ਉਹਦੀ ਖੂਬਸੂਰਤੀ ਦੀ ਗੱਲ ਕਰਨ ਕਾਂ ਚਲਾ ਗਿਆ। ਉਹਨੂੰ ਕਹਿਣ ਲੱਗਾ, ਮੈਂ ਤਾਂ ਬਹੁਤ ਕਾਲੇ ਰੰਗ ਦਾ, ਤੂੰ ਤਾਂ ਬਹੁਤ ਬਈ ਸੋਹਣੀ ਆ। ਤਾਂ ਬੱਤਖ ਨੇ ਬਹੁਤ ਵਧੀਆ ਜਵਾਬ ਦਿੱਤਾ। ਉਹਨੂੰ ਕਹਿਣ ਲੱਗੀ, ਨਹੀਂ ਨਹੀਂ, ਤੇਰਾ ਵਹਿਮ ਆ, ਮੈਂ ਬਹੁਤ ਹੀ ਸੋਹਣੀ ਨਹੀਂ ਗੀ ਅਤੇ ਮੇਰੇ ਤੋਂ ਸੋਹਣਾ ਤਾਂ ਤੋਤਾ ਏ, ਕਿਉਂਕਿ ਉਹਨੂੰ ਮੈਂ ਦੋ ਰੰਗਾਂ ਦਾ ਵੇਖਿਆ, ਚੁੰਝ ਉਹਦੀ ਲਾਲ ਆ, ਸਰੀਰ ਉਹਦਾ ਹਰਾ ਅਤੇ ਬਹੁਤ ਹੀ ਸੋਹਣਾ ਲੱਗਦਾ, ਮੇਰੇ ਤੋਂ ਵੀ ਜ਼ਿਆਦਾ ਸੋਹਣਾ ਏ। ਕਾਂ ਫਿਰ ਉਸ ਦੇ ਪਿੱਛੇ ਲੱਗ ਗਿਆ। ਉਹ ਤੋਤੇ ਕੋਲ ਚਲਾ ਗਿਆ ਅਤੇ ਤੋਤੇ ਨੂੰ ਕਹਿੰਦਾ ਵੀ ਤੂੰ ਤਾਂ ਦੁਨੀਆ ਦਾ ਸਭ ਤੋਂ ਸੋਹਣਾ ਪੰਛੀ ਆ, ਲੋਕ ਤੈਨੂੰ ਆਪਦੇ ਘਰਾਂ 'ਚ ਰੱਖਦੇ ਆ ਅਤੇ ਬਹੁਤ ਹੀ ਵਧੀਆ ਤੈਨੂੰ ਸਿਖਾਉਂਦੇ ਆ, ਜਿਵੇਂ ਤੈਨੂੰ ਸਿਖਾ ਦਿੰਦੇ ਆ ਤੂੰ ਉਵੇਂ ਬੋਲਣਾ ਸ਼ੁਰੂ ਕਰ ਦਿੰਦਾ ਏ, ਵੀ ਤੇਰੇ ਤੈਨੂੰ ਤਾਂ ਬਹੁਤ ਹੀ ਪਿਆਰਾ ਪੰਛੀ ਮੰਨਿਆ ਜਾਂਦਾ ਏ। ਅਤੇ ਫਿਰ ਤੋਤੇ ਨੇ ਉਹਨੂੰ ਕਹਿ ਤਾ, ਕਹਿੰਦਾ ਨਹੀਂ ਨਹੀਂ, ਇਹ ਵੀ ਤੈਨੂੰ ਕਿਸੇ ਨੇ ਵਹਿਮ ਪਾ ਤਾ, ਤੈਨੂੰ ਵੀ ਤੇਰੇ ਮਨ 'ਚ ਐਵੇਂ ਗੱਲ ਆ ਗਈ ਇਹ ਵੀ ਵੀ ਮੈਂ ਸੋਹਣਾ ਏ, ਮੈਂ ਵਧੀਆ ਏ, ਲੋਕ ਮੈਨੂੰ ਪਸੰਦ ਕਰਦੇ ਆ। ਮੇਰੇ ਤੋਂ ਵਧੀਆ ਤਾਂ ਮੋਰ ਆ, ਜਿਹਦੇ ਵਿੱਚ ਕਿੰਨੇ ਰੰਗ ਬਰੰਗਾ ਹੁੰਦਾ, ਉਹ ਕਿੰਨੇ ਰੰਗ ਹੁੰਦੇ ਆ ਅਤੇ ਪੈਲਾਂ ਪਾਉਂਦਾ ਕਿੰਨਾ ਸੋਹਣਾ ਲੱਗਦਾ। ਉਹਨੇ ਫਿਰ ਐਂ ਕੀਤਾ, ਕਹਿੰਦਾ ਮੈਂ ਜਾ ਕੇ ਫਿਰ ਮੋਰ ਨੂੰ ਪੁੱਛਦਾ ਵੀ ਮੈਂ ਤਾਂ ਕਾਲੇ ਰੰਗ ਦਾ ਏ, ਤੂੰ ਕਿੰਨਾ ਸੋਹਣਾ ਏ। ਤਾਂ ਜਿਹੜਾ ਕਾਂ ਸੀ ਉਹ ਫੇਰ ਮੋਰ ਕੋਲ ਚਲਾ ਗਿਆ। ਮੋਰ ਨੂੰ ਕਹਿਣ ਲੱਗਾ ਵੀ ਤੂੰ ਤਾਂ ਕਿੰਨਾ ਵਧੀਆ ਏ, ਕਿੰਨਾ ਸੋਹਣਾ ਏ, ਲੋਕ ਤੈਨੂੰ ਪੈਲਾਂ ਪਾਉਂਦੇ ਨੂੰ ਵੇਖਦੇ ਆ ਅਤੇ ਜਿਹੜਾ ਵੀ ਤੈਨੂੰ ਵੇਖਦਾ ਵੇਖਣ ਸਾਰ ਹੀ ਖੁਸ਼ ਹੋ ਜਾਂਦਾ ਏ। ਅਤੇ ਕਾਂ ਨੂੰ ਆਪਦਾ ਪਤਾ ਹੀ ਨਹੀਂ ਸੀ ਵੀ ਉਹਨੂੰ ਤਾਂ ਸਿਰਫ ਇੰਨਾ ਸੀ ਵੀ ਮੇਰੇ ਕੋਲ ਕੁਛ ਨਹੀਂ, ਸਿਰਫ ਮੈਂ ਕਾਲੇ ਰੰਗ ਦਾ ਏ। ਤਾਂ ਫਿਰ ਮੋਰ ਨੇ ਬਹੁਤ ਵਧੀਆ ਜਵਾਬ ਦਿੱਤਾ। ਕਹਿੰਦਾ ਤੂੰ ਵੇਖ ਵੀ ਮੈਂ ਮੈਂ ਭਾਵੇਂ ਰੰਗ ਬਰੰਗਾ, ਮੈਂ ਭਾਵੇਂ ਸੋਹਣਾ ਏ, ਪਰ ਮੈਂ ਇੱਥੇ ਚਿੜੀਆ ਘਰ ਦੇ ਵਿੱਚ ਕੈਦ ਹਾਂ, ਕਿਉਂਕਿ ਇੱਥੇ ਮੈਂ ਕੈਦ ਕਰਕੇ ਰੱਖਿਆ ਹੋਇਆ। ਇਕੱਲੇ ਕਾਂ ਤੋਂ ਬਿਨਾਂ ਇੱਥੇ ਸਾਰੇ ਪੰਛੀ ਅਤੇ ਸਾਰੇ ਜਾਨਵਰ ਕੈਦ ਆ, ਸਿਰਫ ਇੱਕ ਕਾਂ ਆਜ਼ਾਦ ਆ, ਕਿਉਂਕਿ ਉਹ ਰੰਗ ਦਾ ਕਾਲਾ, ਖੂਬਸੂਰਤ ਨਹੀਂ ਗਾ ਇੰਨਾ, ਅਤੇ ਉਹਨੂੰ ਆਜ਼ਾਦ ਕਰਤਾ, ਲੋਕ ਉਹਨੂੰ ਵੇਖਣ 'ਚ ਇੰਟਰਸਟ ਨਹੀਂ ਰੱਖਦੇ ਗੇ। ਤਾਂ ਹੀ ਕਰਕੇ ਫਿਰ ਮੋਰ ਨੇ ਉਹਨੂੰ ਸਾਰੀ ਗੱਲ ਸਮਝਾਈ ਵੀ ਫਿਰ ਕੀ ਹੋ ਗਿਆ ਜੇ ਤੂੰ ਕਾਲਾ, ਤੂੰ ਦੁਨੀਆ 'ਤੇ ਆਜ਼ਾਦ ਤਾਂ ਹੈ, ਆਪਦੀ ਮਰਜ਼ੀ ਨਾਲ ਕਿਤੇ ਜਾ ਸਕਦਾ, ਕਿਤੇ ਆ ਸਕਦਾ, ਅਤੇ ਅਸੀਂ ਤਾਂ ਇੱਥੇ ਕੈਦ ਹੋਏ ਵੇ ਹਾਂ। ਫਿਰ ਕਾਂ ਨੂੰ ਅਹਿਸਾਸ ਹੋਇਆ ਵੀ ਮੈਨੂੰ ਜਿਵੇਂ ਦਾ ਹੈਗਾ ਮੈਂ ਉਵੇਂ 'ਚ ਹੀ ਖੁਸ਼ ਰਹਿਣਾ ਚਾਹੀਦਾ, ਵੀ ਜੋ ਚੀਜ਼ ਮੇਰੇ 'ਚ ਹੈਗੀ ਆ ਉਹ ਹੋਰਾਂ ਕੋਲ ਹੈ ਨਹੀਂ, ਮੇਰੇ ਕੋਲ ਆਜ਼ਾਦੀ ਹੈਗੀ ਆ, ਮੈਂ ਆਜ਼ਾਦ ਘੁੰਮ ਸਕਦਾ ਏ। ਸੋ ਜਿਹੜਾ ਮਨੁੱਖ ਆ ਉਹ ਵੀ ਇਸ ਤਰ੍ਹਾਂ ਹੀ ਆ, ਕਿਸੇ ਵੱਲ ਵੇਖ ਕੇ ਆਪ ਦੁਖੀ ਹੋ ਜਾਂਦਾ।
ਕਿਉਂਕਿ ਕਿਸੇ ਦੀ ਆਪਾਂ ਜ਼ਿੰਦਗੀ ਦੀ ਆਪਾਂ ਖੁਸ਼ੀਆਂ ਵੇਖ ਲੈਂਦੇ ਵੀ ਉਹਦੇ ਕੋਲ ਆਹ ਖੁਸ਼ੀ ਆ, ਉਹਦੇ ਕੋਲ ਆਹ ਖੁਸ਼ੀ ਆ, ਉਹਦੇ ਜਿਹੜੇ ਪਿੱਛੇ ਉਹਦੀ ਮਿਹਨਤ ਆ, ਉਹਦਾ ਲਾਈਫ ਕਿਵੇਂ ਸੀਗੀ ਪਿੱਛੇ, ਹੈ ਨਾ, ਕੀ ਕੁਛ ਸਹਿ ਕੇ ਆਇਆ, ਦੁੱਖ ਸੁੱਖ ਤਕਲੀਫਾਂ, ਉਹ ਕਿਸੇ ਨੂੰ ਨਹੀਂ ਦਿਖਦੀਆਂ ਹੁੰਦੀਆਂ। ਅਤੇ ਜਿਵੇਂ ਕਿਸੇ ਇਨਸਾਨ ਕੋਲ ਕਾਰ ਆ ਤਾਂ ਸਾਈਕਲ ਵਾਲਾ ਇਹੀ ਚਾਹੁੰਦਾ ਉਹਦੀ ਕਾਰ ਵੇਖ ਕੇ ਵੀ ਮੇਰੇ ਕੋਲ ਵੀ ਹੋਵੇ। ਜਿਹੜੇ ਕਾਰਾਂ ਵਾਲੇ ਉਹ ਜਹਾਜ਼ਾਂ ਤੱਕ ਦੀਆਂ ਡਿਮਾਂਡਾਂ ਰੱਖਦੇ ਆ। ਇਸੇ ਤਰ੍ਹਾਂ ਹੀ ਜਦੋਂ ਆਪਾਂ ਕਿਸੇ ਵੱਲ ਵੇਖ ਕੇ ਚੱਲਦੇ ਹਾਂ ਨਾ, ਉਦੋਂ ਆਪਣਾ ਮਨ ਬਹੁਤ ਦੁਖੀ ਹੋ ਜਾਂਦਾ। ਸੋ ਇਸੇ ਤਰ੍ਹਾਂ ਮੇਰਾ ਕਹਿਣ ਦਾ ਇਹੀ ਮਤਲਬ ਸੀ, ਮੇਰਾ ਮੈਸੇਜ ਦੇਣ ਦਾ ਇਹੀ ਮਤਲਬ ਸੀ ਵੀ ਜਿੰਨੇ ਜਿੰਨਾ ਆਪਾਂ ਨੂੰ ਪਰਮਾਤਮਾ ਨੇ ਦਿੱਤਾ ਏ, ਉਹਦੇ ਵਿੱਚ ਖੁਸ਼ ਰਹਿਣਾ ਸਿੱਖੋ, ਕਿਉਂਕਿ ਆਪਾਂ ਜੇ ਇੱਕੋ ਵਾਰੀ ਤਾਂਹ ਨੂੰ ਝਾਕਾਂਗੇ ਤਾਂ ਆਪਾਂ ਉੱਥੋਂ ਤੱਕ ਨਹੀਂ ਪਹੁੰਚ ਸਕਦੇ। ਇੱਕ ਇੱਕ ਕਦਮ ਚੱਲ ਕੇ ਚੱਲ ਤੁਰਾਂਗੇ ਤਾਂ ਆਪਾਂ ਵੀ ਕਿਤੇ ਨਾ ਕਿਤੇ ਪਹੁੰਚ ਜਾਵਾਂਗੇ। ਤਾਂ ਇਸ ਵਾਸਤੇ ਛੋਟੀਆਂ ਛੋਟੀਆਂ ਖੁਸ਼ੀਆਂ ਨੂੰ ਇੰਜੋਏ ਕਰਿਆ ਕਰੋ। ਅਤੇ ਧੰਨਵਾਦ ਆ ਸਾਰਿਆਂ ਦਾ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਅਤੇ ਓਨੇ 'ਚ ਹੀ ਖੁਸ਼ ਰਹੋ ਜਿੰਨਾ ਕੁ ਪਰਮਾਤਮਾ ਨੇ ਦਿੱਤਾ ਏ। ਵਾਧਾ ਵੱਲ ਵੇਖ ਕੇ ਆਪਦੇ ਘਾਟੇ ਨੂੰ, ਕਹਿੰਦੇ ਕਿਸੇ ਦਾ ਪੱਕਾ ਵੇਖ ਕੇ ਆਪਦਾ ਕੱਚਾ ਨਹੀਂ ਢਾਈਦਾ ਹੁੰਦਾ, ਅਤੇ ਇਹ ਗੱਲਾਂ ਸੱਚੀਆਂ ਨੇ। ਅਤੇ ਜ਼ਰੂਰ ਸ਼ੇਅਰ ਕਰਿਓ ਜੇ ਚੰਗਾ ਲੱਗਿਆ ਤਾਂ। ਸਤਿ ਸ਼੍ਰੀ ਅਕਾਲ ਜੀ।